ਅੰਮ੍ਰਿਤਸਰ ਦੇ ਨਿਊ ਹਮੀਦਪੁਰਾ ਕਲੋਨੀ ਵਿੱਚ ਕੁਝ ਨੌਜਵਾਨਾਂ ਵੱਲੋਂ ਪੁਰਾਣੀ ਰੰਜਿਸ਼ ਦੇ ਤਹਿਤ ਇੱਕ ਘਰ ਵਿੱਚ ਜੰਮ ਕੇ ਇੱਟ, ਪੱਥਰ ਤੇ ਸ਼ਰਾਬ ਦੀਆਂ ਬੋਤਲਾਂ ਤੋੜਨ ਦਾ ਮਾਮਲਾ ਸਾਹਮਣੇ ਆਇਆ। ਇਹ ਸਾਰੀ ਵਾਰਦਾਤ ਘਰ ਦੇ ਬਾਹਰ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਲਵਪ੍ਰੀਤ ਸਿੰਘ ਨੇ ਦੱਸਿਆ ਕਿ ਪਿਛਲੇ ਅੱਠ ਸਾਲ ਤੋਂ ਉਹ ਖਾਸਾ ਅੱਡੇ ਸੈਲੂਨ ਦੀ ਦੁਕਾਨ ਚਲਾ ਰਿਹਾ ਹੈ ਤੇ ਬੀਤੇ ਦਿਨੀ ਖਾਸਾ ਅੱਡੇ ਦੇ ਕੋਲ ਮਨਰਾਜ ਸਿੰਘ ਆਪਣੇ ਕੁਝ ਦੋਸਤਾਂ ਦੇ ਨਾਲ ਨਾਬਾਲਿਗ ਬੱਚੇ ਨੂੰ ਕੁੱਟ ਰਿਹਾ ਸੀ। ਜਦੋਂ ਉਸਨੇ ਬੱਚੇ ਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸ ਦੇ ਨਾਲ ਗਾਲੀ ਗਲੋਚ ਸ਼ੁਰੂ ਕਰ ਦਿੱਤਾ।
ਗੱਲ ਵੀਰ ਕੁਛ ਨਹੀਂ ਹੋਈ, ਇਹ ਸਿਰਫ ਨਿੱਕਾ ਜਿਹਾ ਮੁੰਡਾ ਦੁਕਾਨ ਤੇ ਕੋਈ ਕੰਮ ਕਰਦਾ ਵਾ ਤੇ ਉਹਨੂੰ ਕਿਤੇ ਇਹ ਚਪੇੜਾਂ ਚਪੂੜਾਂ ਮਾਰਦੇ ਸੀ ਤੇ ਉਹਨੇ ਆਣ ਕੇ ਕਿਤੇ ਦੱਸਿਆ ਦੁੱਸਿਆ ਤੇ ਛੋਟੇ ਬ੍ਰਦਰ ਨੇ ਉਹਦੇ ਪਾਪਾ ਨੂੰ ਫੋਨ ਲਾਤਾ ਵੀ ਤੁਸੀਂ ਇਹਨਾਂ ਨੂੰ ਬਹਾ ਕੇ ਤੁਸੀਂ ਸਮਝਾਓ ਵੀ ਤੁਸੀਂ ਬੱਚਿਆਂ ਨੂੰ ਮਰਾਉਣਾ ਥੋੜ੍ਹੀ ਆ, ਤੁਸੀਂ ਇਹਨਾਂ ਨੂੰ ਬਹਾ ਕੇ ਰਾਜੀਨਾਮਾ ਕਰਵਾ ਕੇ ਤੇ ਦੋਨਾਂ ਨੂੰ ਸਮਝਾ ਦਿਓ। ਗਾੜੀਓ ਉਹਦੇ ਡੈਡੀ ਨੇ ਪੁੱਠਾ ਸਿੱਧਾ ਬੋਲ ਕੇ ਇਹਨੂੰ ਕਿਹਾ ਵਾ ਵੀ ਮੈਂ ਇਹਨਾਂ ਨੂੰ ਛਿਤਰੋਲ ਕਰਨੀ ਇਹਨਾਂ ਦੀ ਫੜ ਕੇ, ਤੇ ਬਸ ਇੰਨੀ ਗੱਲ ਹੋਈ ਤੇ ਉਹਦੇ ਮੁੰਡੇ ਮਾਂਡੇ ਰਾਤੀ ਪੀ ਖਾ ਕੇ, ਦਾਰੂ ਦੂਰੂ ਪੀ ਕੇ ਤੇ ਦਸ ਤੋਂ ਪੰਦਰਾਂ ਨੇ ਘਰੇ ਆ ਗਏ ਇੱਟਾਂ ਉੱਟਾਂ ਮਾਰਨ ਵਾਸਤੇ। ਬਸ ਇਹੀ ਗੱਲ ਹੋਈ। ਸਲੂ ਪਹਿਲਾਂ ਸਲੂਨ ਤੇ ਵੀ ਗਏ ਸੱਤ ਵਜੇ, ਸਲੂਨ ਦੀ ਵੀਡੀਓ ਵੀ ਸਾਡੇ ਕੋਲ ਸਾਰੀ ਹੈਗੀ ਹੈ। ਸਲੂਨ ਤੇ ਵੀ ਸੱਤ ਅੱਠ ਜਣੇ ਗਏ ਤੇ ਬਾਹਰ ਖਲੋਤੇ ਤੇ ਕਿਰਪਾਨਾਂ ਕਿਰਪੂਨਾਂ ਫੜ ਕੇ ਤੇ ਚਾਰ ਜਣੇ ਅੰਦਰ ਗਏ। ਬਸ ਅਸੀਂ ਤੇ ਘਰੇ ਕੋਈ ਵੀ ਨਹੀਂ ਹੈਗਾ ਸੀ ਤੇ ਡਰਾਇੰਗ ਰੂਮ ਦੇ ਵਿੱਚ ਇੱਟਾਂ ਵੱਜੀਆਂ ਵਾ, ਚੌਦਾਂ ਸਾਲ ਦੀ ਬੇਟੀ ਆ, ਉਹਨੂੰ ਖਿਡਾਉਂਦੇ ਪਏ ਸੀ ਸਾਰੇ ਨੇ ਘਰ ਦੇ, ਤੇ ਇੱਟਾਂ ਜਦੋਂ ਕੱਚ ਕੁੱਚ ਸਾਰਾ ਅੰਦਰ ਆਇਆ ਤੇ ਮੇਰੇ ਫਾਦਰ ਸਾਹਿਬ ਦੇ ਵੀ ਇੱਟ ਵੱਜੀ ਸਿਰ ਦੇ ਵਿੱਚ। ਚੌਦਾਂ ਦਿਨ ਦੀ ਬੱਚੀ ਆ, ਉਹਦੇ ਨਾਲ ਸਾਰੇ ਨੇ ਖੇਡਦੇ ਪਏ ਸੀ ਡਰਾਇੰਗ ਰੂਮ ਦੇ ਵਿੱਚ, ਇਹਨਾਂ ਨੇ ਬਾਹਰੋਂ ਇੱਟਾਂ ਉੱਟਾਂ ਮਾਰਨੇ ਸਟਾਰਟ ਕੀਤੇ। ਜੇ ਕਿਤੇ ਉਹਦੇ ਵੱਜ ਜਾਂਦੀ ਤੇ ਉਹਦਾ ਕੀ ਰਹਿਣਾ ਸੀ ਭਾਈ, ਚੌਦਾਂ ਸਾਲ ਦੀ ਬੱਚੀ ਦਾ। ਨੁਕਸਾਨ ਤੇ ਇਹਨਾਂ ਨੇ ਬਹੁਤ ਜ਼ਿਆਦਾ ਕੀਤਾ ਭਾਈ, ਕੈਮਰੇ ਕੂਮਰੇ ਤੋੜ ਕੇ ਗਏ ਆ, ਸ਼ੀਸ਼ੇ ਸਾਰੇ ਤੋੜ ਕੇ ਗਏ, ਗਰਿੱਲਾਂ ਤੋੜ ਕੇ ਗਏ ਆ। ਆਹ ਸਾਰੀ ਇਹਨਾਂ ਦੀ ਵੀਡੀਓ ਆਉਂਦੀ ਪਈ ਹੈ। ਹਾਂਜੀ ਹਾਂਜੀ ਸਾਰੀ ਆਈ ਹੈ ਜੀ। ਬੰਦੇ ਆ ਵੇਖੋ ਜੀ, ਸਾਰਾ ਕਲੀਅਰ ਆਉਣ ਡਿਆ ਵਾ, ਇਹਦੇ ਵਿੱਚ ਸਾਰਾ ਕੁਝ ਦਿਖੂਗਾ ਆਪਣੇ ਆਪ ਹੀ, ਕਿਹੜੇ ਕਿਹੜੇ ਬੰਦੇ, ਨਾ ਇਹਨਾਂ ਨੂੰ ਮੂੰਹ ਬੰਨੇ, ਨਾ ਇਹਨਾਂ ਨੂੰ ਕੋਈ ਗਲਤ, ਸਿੱਧੀ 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 ਬਦਮਾਸ਼ੀ ਹੋ ਗਈ ਹੈ ਜੀ। ਇਹਦੇ ਵਿੱਚ ਕੋਈ ਸੇਫ ਥੋੜ੍ਹੀ ਹੈਗਾ ਇਹਦੇ ਵਿੱਚ। ਫਿਰ ਖਾਸੇ ਦੇ ਸਾਰੇ ਮੁੰਡੇ ਹੈਗੇ, ਕੋਈ ਹੈਗੇ ਖੰਡ ਵਾਲੇ ਦੇ। ਹਾਂਜੀ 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 ਬਿਲਕੁਲ ਜੀ। ਇਹ ਅੱਜ ਤੋਂ ਪਹਿਲਾਂ ਵੀ ਡੇਢ ਦੋ ਸਾਲ ਪਹਿਲਾਂ ਸਾਡੇ ਘਰੇ ਗੋ- ਗੋਲੀਆਂ ਗਾਲੀਆਂ ਚੱਲੀਆਂ ਸੀ। ਸਾਨੂੰ ਪੂਰਾ ਯਕੀਨ ਆ ਵੀ ਇਹਦੇ ਵਿੱਚ ਵੀ ਇਹੋ ਇਨਵੋਲਵ ਹੈਗੇ, ਇਹੋ ਹੀ ਮੁੰਡੇ ਹੈਗੇ ਆ। ਤੇ ਉਹ ਤਰ੍ਹਾਂ ਸਾਡੀ ਇਹਨਾਂ ਨਾਲ ਕੋਈ ਰੰਜਿਸ਼ ਨਹੀਂ ਹੈਗੀ ਤੇ ਜਦੋਂ ਦੋ ਸਾਲ ਪਹਿਲਾਂ ਸਾਡੇ ਘਰੇ ਫਾਇਰਿੰਗ ਹੋਈ ਆ, ਉਹ ਵੀ ਇਹਨਾਂ ਨੇ ਕਰਵਾਈ ਹੋ ਸਕਦੀ ਹੈ। ਸਾਨੂੰ ਮੰਗ ਇਹੋ ਵੀ ਇਹਨਾਂ ਨੂੰ ਫੜ ਕੇ ਭਾਈ ਇਹਨਾਂ ਦਾ ਇਨਸਾਫ ਕੀਤਾ ਜਾਵੇ ਤੇ ਇਹਨਾਂ ਨੂੰ ਸਾਰੀ ਪੁੱਛਗਿੱਛ ਕੀਤੀ ਜਾਵੇ ਵੀ ਕੌਣ ਕੌਣ ਆਇਆ ਹੈ।
ਰਾਤੀ ਝਗੜੇ 'ਚ ਹੋਈ, ਆਪਣੀ ਕੋਈ ਗੱਲਬਾਤ ਨਹੀਂ ਹੋਈ ਉਹਨਾਂ ਨਾਲ, ਕੋਈ ਗੱਲਬਾਤ ਨਹੀਂ ਸੀ, ਠੀਕ ਆ। ਉਹ ਆਪ ਮਤਲਬ ਇੱਥੇ ਦੋ ਮੁੰਡੇ ਪ- ਕਲੋਨੀ 'ਚ ਪਹਿਲਾਂ ਆਪਣੇ ਕਲੋਨੀ 'ਚ ਪ੍ਰਧਾਨ ਬਣਾਏ ਉਹਨਾਂ, ਤੇ ਉਹ ਉੱਦਾਂ ਕਰਕੇ ਉਹਨਾਂ ਨਜਾਇਜ਼ ਨਾ, ਉਹ ਛੋਟੇ ਜਿਹੇ ਬੱਚੇ ਨੇ ਉਹਦੇ ਬੱਚੇ ਦੇ ਮਾਰਤੀ, ਮੁੱਕੀ ਮਾਰਤੀ। ਉਹਨੇ ਡੱਕਿਆ ਵੀ ਮਤਲਬ ਤੂੰ ਚਪੇੜ ਮੈਂ, ਤੇ ਉਹ ਫਿਰ ਉਹਨਾਂ ਨੇ ਕੋਈ ਰੰ- ਕੋਈ ਰੰਜਿਸ਼ ਨਹੀਂ ਸੀ ਉਹਨਾਂ ਨਾਲ, ਪਰ ਫਿਰ ਵੀ ਉਹਨਾਂ ਨੇ ਬੱਚ- ਬੇਟੇ ਦੇ ਨਾ ਦਸ ਬਾਰਾਂ ਜਾਣੇ ਗਲ ਪੈ ਗਏ ਤੇ ਉਦੋਂ ਬਾਅਦ ਉਹਨਾਂ ਨੇ ਉਹਦੇ ਠੁੱਡ ਮਾਰੇ। ਤੇ ਅਗਲੇ ਦਿਨ ਆਪਾਂ ਮਤਲਬ ਉਹਨੂੰ ਕਿਹਾ ਵੀ ਚੱਲ ਕੋਈ ਗੱਲ ਨਹੀਂ ਆ, ਵੀ ਚੱਲ ਕੋਈ ਨਹੀਂ ਬਹਿ ਕੇ ਨਿਬੇੜ ਲੈਂਦੇ। ਤੇ ਦੂਜਾ ਜਿਹੜੇ ਇੱਥੇ ਸਾਡੇ ਲਵ ਤੇ ਲੱਕੀ ਆ, ਇਹ ਸੈਲੂਨ ਨੇ ਆਪਣੇ ਇੱਥੇ, ਤੇ ਉਹਨਾਂ ਨੇ ਉਹਨੂੰ ਨਜਾਇਜ਼ ਆਂਦੇ ਵੀ ਮਤਲਬ ਅਸੀਂ ਤੇ ਅਸੀਂ ਫਿਰ ਵਿੱਚ ਆਵਾਂਗੇ। ਉਹਨਾਂ ਨੇ ਕਰਕੇ ਅਸੀਂ ਤੇ ਚਲੋ ਉਹਨਾਂ ਨਾਲ ਗੱਲ, ਉਹਨਾਂ ਫਿਰ ਰਾਤ ਇੱਕ ਵਜੇ ਆ ਕੇ ਤੇ ਸਾਡੀ ਆ ਭੰਨ ਤੋੜ ਕੀਤੀ ਆ।
ਕਿੰਨੇ ਕੁ ਜਾਣੇ ਸੀ ਮੁੰਡੇ ਉਹ?
ਬਾਰਾਂ ਜਾਣੇ ਸੀ ਜੀ, ਬਾਰਾਂ ਤੇਰਾਂ ਜਾਣੇ ਹੈਗੇ ਸੀ।
ਕਿਹੜੇ ਕਿਹੜੇ ਹਥਿਆਰ ਸੀ?
ਨਹੀਂ, ਸਾਡੇ ਤੋਂ ਉਹਨਾਂ ਕੋਲ ਮਤਲਬ ਦਾਤਰ ਹੀ ਤੇ ਆ ਅੱਜ ਤੋਂ ਟਾਈਲਾਂ ਫੜ ਕੇ ਲਾਏ ਆ, ਕੋਈ ਦਾਤਰ ਹੀ, ਸਲੈਗਰ ਹੀ, ਇਹੀ ਕੋਈ ਆ ਸਰ। ਬਾਥਰੂਮ ਦਾ ਕੋਈ ਕੋਈ ਪੰਜ ਦਸ ਹਜ਼ਾਰ ਦਾ, ਮਤਲਬ ਕੋਈ ਛੋਟਾ ਨਾ ਵੀਹ ਕੁ ਹਜ਼ਾਰ ਰੁਪਈਆ ਆਪਣਾ। ਇੱਥੇ ਸਾਡੇ ਮਾਤਾ ਜੀ ਪੈਨਸ਼ਨ ਲਿਆਏ ਸੀ, ਕੱਲ੍ਹ ਲਿਆਏ ਸੀ, ਤੇ ਰਾਤ ਆ ਕੇ ਉਹਨਾਂ ਨੇ ਆਪਣੇ ਫੋਲਾ ਫਾਲੀ ਕੀਤੀ ਇੱਥੇ ਉਹਨਾਂ ਨੇ, ਤੇ ਇੱਥੋਂ ਆਪਣੇ ਪਰੇ ਅਲਮਾਰੀ ਅਲਮੂਰੀ ਫੋਲ ਕੇ ਉੱਥੇ ਪਿਆ, ਉੱਥੋਂ ਫੜ ਕੇ ਲੈ ਗਏ। ਕੋਈ ਦਸ ਬਾਰਾਂ ਜਾਣੇ ਹੈਗੇ ਸੀ। ਹਾਂਜੀ, ਸੀਸੀਟੀਵੀ ਨਹੀਂ ਜੀ, ਆਪ ਆਪਣੇ ਮੋੜ ਤੇ ਹੈ ਜੀ। ਉਹਨਾਂ ਨੇ ਫਿਰ ਆਂਦੇ ਵੀ ਕਢਾ ਕੇ ਦੇ ਦਾਂਗੇ। ਹਾਂਜੀ, ਆਪਾਂ ਨੇ ਵੀ ਜੋ ਵੀ ਇਹਦਾ ਇਨਸਾਫ ਦਿੱਤਾ ਜਾਵੇ, ਦਵਾਇਆ ਜਾਵੇ ਮੈਨੂੰ।
ਰਾਤੀ ਕੰਪਲੇਂਟ ਆਈ ਇੱਕ ਸੌ ਬਾਰਾਂ ਤੇ, ਇੱਕ ਹਮੀਰਪੁਰੇ ਤੋਂ, ਇੱਕ ਤੋਂ, ਦੋ ਪਾਰਟੀਆਂ ਦੀ ਦਰਖਾਸਤ ਆਈ ਹੈ, ਇੱਕ ਡਾਕਟਰ ਬੋਬੀ ਵੱਲੋਂ, ਤੇ ਦੋਵੇਂ ਪਾਰਟੀਆਂ ਵੱਲੋਂ ਜਿਹੜੀ ਆ ਇਹ ਕੀਤੀ ਗਿਆ। ਇਹ ਜਿਹੜੀ ਹੁਣ ਇਹਦੀ ਵੈਰੀਫਾਈ ਕਰਨੇ ਆ। ਰਾਤ ਵੀ ਗਏ ਆ, ਰਾਤ ਦੀਆਂ ਹਨੇਰਾ ਨਗਰ ਵੈਰੀਫਾਈ ਨਾ, ਹੁਣ ਵੈਰੀਫਾਈ ਕਰਕੇ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਦੋਵਾਂ ਪਾਰਟੀਆਂ ਤੇ।
ਇਸੇ ਘਟਨਾ ਤੋਂ ਬਾਅਦ ਨੌਜਵਾਨ ਦਾ ਕਹਿਣਾ ਹੈ ਕਿ ਉਸ ਤੇ ਹਮਲਾ ਕੀਤਾ ਗਿਆ, ਜਦਕਿ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ। Bureau report, G K R T V.